ਹਾਂਜੀ ਮਿੱਤਰੋ ਜੀ, ਅੱਜ ਹੈਗਾ ਆਪਣਾ ਪੰਜਵਾਂ ਦਿਨ ਚਾਰੇ ਦਾ। ਤੇ ਆਹ ਦੇਖ ਲਓ, ਚਿੱਕੜ 'ਚ ਬਹੁਤ ਔਖੀਆਂ ਟਰਾਲੀਆਂ ਨਿਕਲ ਰਹੀਆਂ। ਆਹ ਚੱਕੋ ਜੀ। ਆਪਾਂ ਅੱਗੇ ਮਸ਼ੀਨ ਦੂਜੀ ਸੀ, ਹੁਣ ਆਪਾਂ Arjun ਨੋਵੋ ਲਾਇਆ 4x4, ਇਹਦੇ ਨਾਲ ਚੱਲ ਰਿਹਾ ਕੰਮ। ਚਿੱਕੜ ਕਰਕੇ ਤਾਂ ਕਰਕੇ ਬਾਈ, ਅੱਗੇ ਜੌਂਡੀਅਰ ਨਾਲ ਮਸ਼ੀਨਾਂ ਬਣਾਈਂਦੇ ਸੀ, ਹੁਣ ਇਹਦੇ ਨਾਲ ਕੰਮ ਚੱਲ ਰਿਹਾ। ਆਹ ਬਣ ਗਿਆ, ਸ਼ਾਮ ਦੇ ਵੱਜ ਗਏ ਆ, ਅਜੇ ਆਹ ਘੰਟਾ ਹੋ ਗਿਆ ਇਹਦੇ ਵਿੱਚ ਕਿ ਲੱਗ ਰਹੀ ਤਾਂ ਥੋੜ੍ਹਾ ਥਾਂ ਸੀ, ਮੁੜਦਾ ਘੱਟ ਸੀ ਟਰੈਕਟਰ, ਤਾਂ ਕਰਕੇ। ਹੁਣ ਉਹ Arjun ਨੋਵੋ ਚੱਲ ਰਿਹਾ 4x4। ਆਹ ਚੈੱਕ ਕਰੋ ਇੱਥੇ।
ਕਿੰਨਾ ਜ਼ੂਮ ਹੁੰਦਾ ਤੇਰੇ ਫੋਨ ਦਾ?
ਬਹੁਤ ਜ਼ਿਆਦਾ ਚਿੱਕੜ ਹੈਗਾ ਤੇ ਉਹਦੇ ਨਾਲ ਚੱਲ ਰਿਹਾ ਕੰਮ ਟਰੈਕਟਰ ਨਾਲ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ, ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗੇ। ਇਹ ਆਪਣਾ ਪੰਜਵਾਂ ਦਿਨ ਚਾਰੇ ਦਾ ਤੇ ਬਾਕੀ ਹਜੇ ਹੋਰ ਬਣਨੀ ਆ। ਠੀਕ ਆ। ਲਓ ਮਿੱਤਰੋ ਜੀ।
ਓਏ ਇੱਧਰ ਦੇਖੀ, ਇੱਕ ਵਾਰ ਦੇਖੀ ਗੱਡੀ ਦੇ। ਇੱਧਰ ਦੇਖ, ਇੱਧਰ ਦੇਖੀ ਗੱਡੀ।
ਇਹ ਚਿੱਕੜ। ਜੌਂਡੀਅਰ ਬਾਈ ਖਿੱਚੀ ਆਉਂਦਾ ਤੇ ਉਧਰ ਨੋਵੋ ਵੀ ਖਿੱਚੀ ਆਉਂਦਾ ਕਹਿੰਦੇ, Arjun ਨੋਵੋ।
ਪਹਿਲੇ ਜੌਂਡੀਅਰ ਵਾਲੀ ਮਸ਼ੀਨ।
ਤੇ ਆਹ ਵਲੌਗ ਬਣ ਰਿਹਾ ਗਾਇਸ। ਆਹ ਕਹਿੰਦੇ ਰੀਲ ਬਣਾ ਰਿਹਾ ਗਾਇਸ, ਰੀਲ। ਕਹਿੰਦੇ ਮਿੱਤਰੋ ਖਿੱਚੀ ਆਉਂਦਾ ਵੈਸੇ ਤਾਂ। ਵੈਸੇ ਨਾ ਚਿੱਕੜ ਬਹੁਤ ਹੋ ਗਿਆ ਮਿੱਤਰੋ, ਚਿੱਕੜ ਵੇਖੋ ਕਿੰਨਾ ਬੜਾ ਹੋਇਆ ਚਿੱਕੜ ਦਾ। ਕਹਿੰਦੇ ਟਰਾਲੀ ਭਰ ਚੁੱਕੀ ਹੈ।
ਲੈ ਜੀ ਮਿੱਤਰੋ, ਆ ਗਏ ਨੇੜੇ ਆਪਣੇ ਝੋਟੇ। ਚਿੱਕੜ, ਆਹ ਚੈੱਕ ਕਰੋ ਆਪਣਾ, ਆਹ ਚੈੱਕ Arjun ਨੋਵੋ।
ਜ਼ੋਰ ਵੇਖੋ ਕਿੰਨਾ ਮਾਰਦਾ।
ਉਹ ਚੈੱਕ ਕਰੋ ਬਾਈ, 4x4 ਲਾਤਾ। ਬੋਲ ਬੋਲ।
ਕਹਿੰਦੇ ਫਸਿਆ ਹੋਇਆ ਤੇ ਕਹਿੰਦੇ ਜ਼ੋਰ ਵੇਖੋ ਤੁਸੀਂ ਲੱਗਦਾ ਹੁਣ।
ਉਹ ਦੇਖੋ, ਚੈੱਕ ਕਰੋ ਮਿੱਤਰੋ। ਬਾਈ, ਸਿੰਪਲ ਟਰੈਕਟਰ ਕਿੱਥੋਂ ਖਿੱਚ ਕੇ ਲੈ ਜਾਣਾ ਸੀ, ਸਿੰਗਲ ਟਾਇਰੀ ਆ ਟਰਾਲੀ। ਇਹ 4x4 ਹੀ ਝੋਟੇ ਖਿੱਚਦੇ ਆ, ਪੱਟੂ ਪੱਟ ਪੱਟ ਗੇਅਰ ਲਾਉਂਦੇ ਆ।
ਤੇ ਉਹ ਮਸ਼ੀਨ ਹੈ ਗਾਇਸ।
ਆਹ ਬਾਈ ਮਸ਼ੀਨ ਆ। ਆ ਚੈੱਕ ਕਰੋ, ਆਹ ਚੈੱਕ ਕਰੋ।
ਗਾਇਸ, ਉਧਰ ਜ਼ੋਰ ਲੱਗਦਾ ਪਿਆ ਕਹਿੰਦੇ।
ਲਓ ਮਿੱਤਰੋ ਜੀ, ਟਰਾਲੀ ਆਪਣੀ ਨਿਕਲ ਗਈ ਆਵੇ ਬਾਹਰ ਹੁਣ, ਤੇ ਇਸ ਲਈ ਉਹਦੇ ਵਿੱਚ ਚਲਾ ਤਾ, ਉਹਨੇ ਨੂੰ ਦੂਜੀ ਟਰਾਲੀ ਆ ਜਾਏਗੀ। ਉਹ ਚੈੱਕ ਕਰੋ ਮੁੰਡਿਓ ਜੀ, ਡਾਈ ਆਉਣ ਡਿਆ, ਚਿੱਕੜ ਬਹੁਤ ਜ਼ਿਆਦਾ। ਹੁਣ ਦੂਜੀ ਟਰਾਲੀ ਆਏਗੀ, ਉਹਨਾਂ ਨੂੰ ਆ ਡਿੱਗਾ ਜਿਹਾ ਭਰਿਆ ਜਾਊਗਾ। ਓਏ ਲਓ ਮਿੱਤਰੋ, ਚੱਲ ਪਿਆ।
ਹਾਂ, ਐਲ ਵੀ ਚਲਾਓ।
ਉਹ ਚੱਕੋ ਜੀ, ਬਸ ਆਹੀ ਰਹਿ ਗਈ ਆ, ਬਾਕੀ ਸਾਰੀ ਆਲਮੋਸਟ ਬਣ ਗਈ ਆ।
ਤੇਰੀ
ਇਹ ਹੈਗੇ ਸੀ ਇੱਥੇ 7 ਕਿੱਲੇ ਹੈਗੇ ਸੀ, ਬਾਕੀ ਹੋਰ ਕਿਤੇ ਵੀ ਹੈਗੀ ਆ। ਉਹ ਚੱਲ ਪਿਆ ਆਪਣਾ, ਉਹ ਵੇਖੋ Arjun 605, ਉਹ ਵੇਖੋ ਇੰਨੀ ਦੂਰ ਆ। ਤੇ ਆਹ ਟਰਾਲੀ ਆਏਗੀ, ਬਾਹਰ ਕੱਢੀ ਆ ਚਿੱਕੜ ਤੋਂ, ਦੂਜੇ ਟਰੈਕਟਰ ਨਾਲ ਲੈ ਜਾਏਗੀ ਤੇ 4x4 ਨਾਲ ਆਪਾਂ ਟਰਾਲੀ ਭਰ ਰਹੇ ਆ। ਉਹ ਚੈੱਕ ਕਰੋ। ਤੇ ਹੁਣ
ਦੂਜਾ
ਲਓ ਮਿੱਤਰੋ ਜੀ, ਉਹ ਭਰਿਆ ਗਿਆ, ਉਹ ਚੱਕੋ ਜੀ। ਤੇ ਉਹ ਭਰਿਆ ਗਿਆ, ਉੱਤੋਂ ਅੰਕਲ ਕੀਤੀ ਜਾਂਦੇ ਆ ਸੈਟਲਮੈਂਟ ਕਿ ਥੱਲੇ ਨਾ ਚਾਰਾ ਡੁੱਲੇ। ਉਹ ਚੈੱਕ ਕਰੋ ਬਾਈ।
ਆਈਫੋਨ ਦੀ ਇਹ ਬੜੀ ਓਏ, ਆਈਫੋਨ ਦੀ ਬੜੀ ਗੰਦੀ ਲੱਗਦੀ ਆ ਨਾ।
ਲਓ ਮਿੱਤਰੋ ਜੀ,
ਕੀ?
ਜਦੋਂ ਡਿੱਗ ਪਿਆ ਆਂਦੇ ਸਾਰੇ ਕੋਈ ਟੁੱਟ ਜੂਗਾ।
ਚੈੱਕ ਕਰੋ ਬਈ, ਆਹ ਆ ਬਈ ਮਸ਼ੀਨ ਦਾ।
ਉਹਨੂੰ ਆਖਣਾ ਸੱਟ ਤਾਂ ਕੁਝ ਨਹੀਂ ਹੋਣਾ।
ਚੱਕੋ ਜੀ, ਭਰਿਆ ਗਿਆ ਡਿੱਗਾ, ਘੁਮਾ ਦਾ ਪੱਟੂ ਨੇ ਧੁੱਪਾ ਜਿਹਾ ਇਹਨੂੰ। ਹੁਣ ਇਹ ਪਾਉਣੇ ਆ ਟਰਾਲੀ 'ਚ ਚੱਲ ਕੇ। ਬਾਈ ਬਹੁਤ ਫਾਇਦਾ ਵੈਸੇ ਇਹਦਾ ਦੂਜੀਆਂ ਨਾਲੋਂ ਮਸ਼ੀਨ ਨਾਲੋਂ ਵੀ, ਉਹ ਵੀ ਵਧੀਆ, ਇਹ ਵੀ ਵਧੀਆ ਮਸ਼ੀਨ। ਟਰਾਲੀ 'ਚ ਪਾਉਣਾ ਆਪਾਂ ਗੁੱਪਾ ਜਿਹਾ ਚੱਕ ਕੇ। ਆਹ ਚੱਕੋ ਮੁੰਡਿਓ, ਕਿੱਲੇ ਦਾ ਲੈਂਦੇ ਆ 10,000 ਰੁਪਈਆ।
ਹਾਂ, ਪਰ ਦੂਜੇ ਤੇ ਦੱਸਦਾ ਹੁੰਦਾ ਫੌਰਨ।
ਲਾ ਦਾ ਮੁੰਡੇ ਨੇ ਪੱਟੂ ਨੇ 4x4। ਚੱਕੋ ਜੀ,
ਨਹੀਂ ਤੇ ਹੋਰ ਵੀ ਕਰਦੇ ਅੱਜ।
ਹੁਣ ਇਹ ਟਰਾਲੀ 'ਚ ਲੈ ਕੇ ਜਾਣ ਡੇ ਆ।
ਕਿੱਧਰੋਂ?
ਚੱਕੋ ਜੀ, ਚੱਕੋ ਜੀ। ਇਹ ਹੁਣ ਪਾਉਣ ਲੱਗਿਆ ਟਰਾਲੀ 'ਚ।
ਪੂਰੇ ਤਾਂ ਕਰ ਤਾਂ ਕਰ ਤਾਂ ਕਰ।
ਚੱਕੋ ਵੀ।
ਜੱਗੇ ਬਾਸ ਵਾਂਗੂ ਪੈ ਗਿਆ, ਜੱਗੇ ਬਾਸ ਨੂੰ ਚੱਕ ਦੇ। ਸਤਿ ਸ੍ਰੀ ਅਕਾਲ।
ਚੱਕ ਤੀ ਲਿਫਟ ਮੁੰਡਿਆਂ ਨੇ। ਚੱਕੋ ਵੀ। ਲਓ ਜੀ, ਇਹ ਟਰਾਲੀ ਉੱਥੇ ਲਾਹੁਣ ਗਏ ਆ। ਉਹ ਆਪਣਾ 4x4 ਗਿਆ ਜਲਾ। ਚੱਕੋ ਜੀ। ਉਹ ਮੁੰਡਿਓ ਜੀ, ਚੱਲ ਪਿਆ ਫਿਰ ਆਪਣਾ ਦੂਸਰਾ ਗੇੜਾ। ਆਹ ਚੈੱਕ ਕਰੋ, ਬਹੁਤ ਜ਼ਿਆਦਾ ਚਿੱਕੜ ਆ। ਤੇ ਉਹ ਉੱਥੇ ਟਰਾਲੀ ਪਾਉਣ ਗਏ ਆ, ਇੱਥੇ ਚਿੱਕੜ ਬਹੁਤ ਜ਼ਿਆਦਾ ਤੇ ਹੁਣ ਦੂਜੀ ਭਰ ਰਹੇ ਆ, ਬਸ ਆਹੀ ਰਹਿ ਗਈ ਆ ਮੱਕੀ। ਤੇ ਇਸ ਤੋਂ ਬਾਅਦ ਸਾਰਾ ਆਲਮੋਸਟ ਕੰਮ ਡਨ, ਮੱਕੀ ਸਾਰਾ ਅਚਾਰ ਬਣ ਗਿਆ। ਫੁੱਲ ਲੱਗਿਆ ਟਰੈਕਟਰ ਦਾ। ਲਓ ਮਿੱਤਰੋ ਜੀ।